ਦੋ ਪਰਿਵਾਰਾਂ ਦਾ ਮੇਲ ਹੋਣ ਲੱਗੇ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਪੁੱਤੀ ਗੰਢ ਪਵੈ ਸੰਸਾਰ। ਕਹਿੰਦੇ ਪੁੱਤਰਾਂ ਧੀਆਂ ਦੇ ਨਾਲ ਰਿਸ਼ਤੇਦਾਰੀਆਂ ਬਣਦੀਆਂ ਨੇ। ਇੱਥੇ ਪੁੱਤੀ ਦਾ ਅਰਥ ਹੈ ਬੱਚੇ, ਪੁੱਤਰ ਧੀਆਂ। ਪੁੱਤਰਾਂ ਧੀਆਂ ਦੇ ਨਾਲ ਰਿਸ਼ਤੇਦਾਰੀਆਂ ਬਣਦੀਆਂ ਨੇ, ਸਾਂਝਾਂ ਬਣਦੀਆਂ ਨੇ। ਇੱਕ ਪਰਿਵਾਰ ਦੀ ਦੂਜੇ ਪਰਿਵਾਰ ਨਾਲ ਸਾਂਝ ਬਣਨੀ ਆ। ਜਦੋਂ ਇਹ ਸਾਂਝ ਬਣਦੀ ਆ ਨਾ, ਉਸ ਸਾਂਝ ਨੂੰ ਅਸੀਂ ਬਾਖੂਬੀ ਬਹੁਤ ਪਿਆਰ, ਏਕਤਾ, ਇਤਫਾਕ, ਵਿਸ਼ਵਾਸ ਦੇ ਨਾਲ ਨਿਭਾਉਣਾ ਹੁੰਦਾ ਹੈ। ਤੇ ਇਹ ਮੱਤ ਦਿੰਦੇ ਨੇ ਸਾਨੂੰ ਗੁਰਦੇਵ ਪਿਤਾ ਜੀ। ਵੇਖੋ, ਦੁਨੀਆ ਵਿੱਚ ਜਿੰਨੇ ਵੀ ਰਿਸ਼ਤੇ ਨੇ ਨਾ, ਸਾਰੇ ਪਹਿਲਾਂ ਤੋਂ ਬਣੇ ਹੁੰਦੇ ਨੇ। ਮਾਤਾ ਪਿਤਾ ਦਾ ਰਿਸ਼ਤਾ ਜਦੋਂ ਮਿਲਦਾ, ਸਾਨੂੰ ਪੁੱਛਿਆ ਥੋੜ੍ਹਾ ਜਾਂਦਾ ਕਿੱਦਾਂ ਦੇ ਮਾਤਾ ਪਿਤਾ ਚਾਹੀਦੇ ਨੇ, ਕਿੱਦਾਂ ਦਾ ਘਰ-ਬਾਰ ਚਾਹੀਦਾ। ਜਨਮ ਹੋਇਆ ਮਾਲਕ ਦੀ ਰਜ਼ਾ ਵਿੱਚ, ਨਿੱਕੇ ਹੁੰਦਿਆਂ ਤੋਂ ਸਿਖਾਇਆ ਗਿਆ, ਪੁੱਤ ਆਹ ਤੇਰਾ ਪਿਤਾ ਹੈ, ਆਹ ਤੇਰੀ ਮਾਤਾ ਹੈ। ਚਾਚੇ ਤਾਇਆਂ ਦਾ, ਚਾਚੀਆਂ ਤਾਈਆਂ ਦਾ ਰਿਸ਼ਤਾ ਵੀ ਪਹਿਲਾਂ ਤੋਂ ਬਣਿਆ ਹੈ। ਬੱਚੇ ਨੂੰ ਸਮਝਾਇਆ ਜਾਂਦਾ, ਪੁੱਤ ਆਹ ਤੇਰੇ ਤਾਇਆ ਜੀ ਨੇ, ਆਹ ਤੇਰੀ ਤਾਈ ਜੀ ਹੈ, ਆਹ ਚਾਚਾ ਜੀ ਨੇ, ਆਹ ਚਾਚੀ ਜੀ ਹੈ। ਭੈਣ ਭਰਾਵਾਂ ਦਾ ਰਿਸ਼ਤਾ ਵੀ ਪਹਿਲਾਂ ਹੀ ਬਣਿਆ ਹੈ। ਛੋਟੇ ਹੁੰਦਿਆਂ ਨੂੰ ਹੀ ਦੱਸਦੇ ਆ ਨਾ, ਪੁੱਤ ਆਹ ਤੇਰੀ ਭੈਣ ਹੈ, ਆਹ ਤੇਰਾ ਭਰਾ ਹੈ। ਇੱਕੋ ਇੱਕ ਰਿਸ਼ਤਾ ਹੈ ਜੀਵਨ ਸਾਥੀ ਦਾ, ਜਿਹੜਾ ਇੱਥੇ ਬਣਦਾ ਹੈ। ਤੇ ਜਦੋਂ ਉਹ ਬਣਦਾ ਏ ਨਾ, ਉਹਨੂੰ ਜੋੜਨ ਦੇ ਲਈ ਧੰਨ ਗੁਰੂ ਰਾਮਦਾਸ ਜੀ ਆਪ ਵਿੱਚ ਚੌਂਕੜਾ ਲਾ ਕੇ ਬਹਿ ਜਾਂਦੇ ਨੇ। ਚਾਰ ਲਾਵਾਂ ਦਾ ਪਾਠ ਹੁੰਦਾ anand karaj ਦੇ ਸਮੇਂ। ਬੇਨਤੀ ਕਰਾਂ, ਜਦੋਂ ਆਪਾਂ ਕਿਤੇ ਵੀ ਵਿਆਹ ਦੇ ਵਿੱਚ ਜਾਂਦੇ ਹਾਂ ਨਾ, ਜਦੋਂ anand karaj ਹੋਣਾ ਹੁੰਦਾ, ਸਾਰੇ ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਚਾਹੀਦਾ ਗੁਰੂ ਦੇ ਦਰਬਾਰ ਵਿੱਚ ਬੈਠੀਏ, ਕਿਉਂਕਿ anand karaj ਦੇ ਲਈ ਤਾਂ ਆਪਾਂ ਆਏ ਹਾਂ। ਖੁਸ਼ੀ ਦਾ ਕਾਰਜ ਹੈ, ਆਨੰਦ ਦਾ ਕਾਰਜ ਹੈ, ਤੇ ਆਨੰਦ ਮਿਲਦਾ ਕਿੱਥੋਂ ਹੈ, ਕਿੱਥੋਂ ਮਿਲੇਗਾ ਆਨੰਦ? ਸਤਿਗੁਰੂ ਜੀ ਸਮਝਾਉਂਦੇ ਨੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ।
ਆਨੰਦ ਗੁਰੂ ਕੋਲ ਆ ਕੇ ਮਿਲਦਾ ਹੋਵੇ ਆਨੰਦ ਦਾ ਕਾਰਜ ਤੇ ਆਪਾਂ ਆਨੰਦ ਦੇਣ ਵਾਲੇ ਗੁਰੂ ਕੋਲ ਆਈਏ ਹੀ ਨਾ। ਬੈਠਣਾ ਚਾਹੀਦਾ ਜਦੋਂ anand karaj ਹੋਵੇ, ਸਾਰੇ ਰਿਸ਼ਤੇਦਾਰ ਪਰਿਵਾਰਕ ਮੈਂਬਰ ਤਾਂ ਆਉਂਦੇ ਹੀ ਆ ਨਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਨਾਲ ਆ ਕੇ ਬੈਠਿਆ ਕਰੀਏ। ਤੇ ਜਦੋਂ anand karaj ਹੁੰਦਾ, ਗੁਰੂ ਰਾਮਦਾਸ ਜੀ ਵਿੱਚ ਬਰਾਜੇ ਨੇ, ਚਾਰ ਲਾਵਾਂ ਦਾ ਪਾਠ ਹੁੰਦਾ, ਚਾਰ ਵਾਰੀ ਪਰਿਕ੍ਰਮਾ ਕੀਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੁਆਲੇ। ਇਹ ਪਰਿਕ੍ਰਮਾ ਕਿਉਂ ਕੀਤੀ ਜਾਂਦੀ ਆ? ਗ੍ਰੰਥੀ ਵੀਰ ਪਹਿਲੀ ਲਾਮ ਦਾ ਪਾਠ ਕਰਦਾ ਹੈ, ਫਿਰ ਕੀਰਤਨੀਏ ਵੀਰ ਉਸੇ ਲਾਮ ਨੂੰ ਹਾਰਮੋਨੀਅਮ ਸਾਜ਼ਾਂ ਦੇ ਰਾਹੀਂ ਪੜ੍ਹਦੇ ਨੇ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਗੁਰੂ ਜੀ ਸਮਝਾਉਂਦੇ ਨੇ, ਪੁੱਤ ਪ੍ਰਵਿਰਤੀ ਤੋਂ ਨਿਰਵਿਰਤੀ ਤੱਕ ਕਿਵੇਂ ਪਹੁੰਚਣਾ ਹੈ, ਕਿਵੇਂ ਤੂੰ ਆਪਣੇ ਪਤੀ ਪਰਮੇਸ਼ਰ ਮਾਲਕ ਦੇ ਨਾਲ ਸਾਂਝ ਪਾਉਣੀ ਆ, ਬਾਹਰੀ ਰਸਤੇ ਤੋਂ ਸਿੱਖਿਆ ਲਈ। ਇੱਦਾਂ ਆਪਾਂ ਕੋਸ਼ਿਸ਼ ਕਰਕੇ, ਮੁਸ਼ੱਕਤ ਕਰਕੇ, ਘਾਲਣਾ ਘਾਲ ਕੇ ਪਤੀ ਪਰਮੇਸ਼ਰ ਤੱਕ ਪਹੁੰਚ ਕਰਨੀ ਆ। ਜਦੋਂ ਪਰਿਕ੍ਰਮਾ ਕਰਦੇ ਆ ਨਾ, ਇਹ ਪ੍ਰਣ ਹੁੰਦਾ ਹੈ। ਦੋਵੇਂ ਪਤੀ ਪਤਨੀ ਗੁਰੂ ਜੀ ਨੂੰ ਵਿਚਕਾਰ ਰੱਖ ਕੇ ਜਦੋਂ ਤੁਰਦੇ ਨੇ ਨਾ, ਇਹ ਪ੍ਰਣ ਕੀਤਾ ਜਾਂਦਾ ਹੈ, ਗੁਰੂ ਜੀ ਅੱਜ ਤੋਂ ਅਸੀਂ ਤੁਹਾਨੂੰ ਆਪਣਾ ਧੁਰਾ ਮੰਨਿਆ ਹੈ। ਵਿਆਹਾਂ ਦੇ ਵਿੱਚ ਆਪਾਂ ਵੇਖਦੇ ਹਾਂ ਨਾ, ਮਾਪੇ ਖੁਸ਼ੀ ਦੇ ਵਿੱਚ, ਚਾਅ ਦੇ ਵਿੱਚ ਆਪਣੇ ਬੱਚਿਆਂ ਤੋਂ ਨੋਟ ਵਾਰਦੇ ਨੇ। ਜਦੋਂ ਸ਼ਗਨ ਕੀਤਾ ਜਾਂਦਾ ਨਾ, ਸਿਰ ਉੱਤੋਂ ਦੀ ਨੋਟ ਘੁਮਾ ਕੇ, ਫਿਰ ਜਿਹੜੇ ਨੋਟ ਵਾਰ ਦਿੱਤੇ ਜਾਂਦੇ ਨੇ ਉਹਨਾਂ ਨੂੰ ਆਪਣੀ ਜੇਬ ਵਿੱਚ ਨਹੀਂ ਪਾਇਆ ਜਾਂਦਾ। ਉਹ ਜੋ ਕੋਲ ਖੜਾ ਹੁੰਦਾ ਥਾਲੀ ਲੈ ਕੇ ਕੋਈ ਵੀਰ, ਉਹਦੀ ਥਾਲੀ ਵਿੱਚ ਰੱਖ ਦਿੱਤਾ ਜਾਂਦਾ ਹੈ, ਕਿਉਂਕਿ ਉਹ ਨੋਟ ਵਾਰ ਦਿੱਤੇ ਗਏ, ਹੁਣ ਉਹਨਾਂ 'ਤੇ ਆਪਣਾ ਹੱਕ ਨਹੀਂ ਰਹਿ ਗਿਆ। ਉਹਨਾਂ ਨੂੰ ਜੇਬ ਵਿੱਚ ਵਾਰੇ ਹੋਏ ਨੋਟ ਕੋਈ ਵੀ ਜੇਬ 'ਚ ਨਹੀਂ ਪਾਉਂਦਾ। ਇਸੇ ਤਰ੍ਹਾਂ ਜਦੋਂ ਚਾਰ ਵਾਰ ਪਰਿਕ੍ਰਮਾ ਹੁੰਦੀ ਆ ਨਾ, ਅਸੀਂ ਇਹ ਗੱਲ ਕਹਿੰਦੇ ਹਾਂ, ਗੁਰੂ ਜੀ ਅੱਜ ਅਸੀਂ ਦੋਵਾਂ ਨੇ ਆਪਣੇ ਆਪ ਨੂੰ ਤੁਹਾਡੇ ਉੱਤੋਂ ਵਾਰ ਦਿੱਤਾ ਹੈ। ਜਦੋਂ ਆਪਣੇ ਆਪ ਨੂੰ ਗੁਰੂ ਜੀ ਤੋਂ ਵਾਰ ਦਿੱਤਾ ਹੋਵੇ, ਫਿਰ ਮਨ ਮਰਜ਼ੀਆਂ ਨਹੀਂ ਰਹਿ ਜਾਂਦੀਆਂ, ਫਿਰ ਗੁਰੂ ਦੀ ਮਰਜ਼ੀ ਚੱਲਦੀ ਆ, ਕਿਉਂਕਿ ਵਾਰ ਦਿੱਤਾ ਹੀ ਨਾ। ਫਿਰ ਦੋਨਾਂ ਨੇ ਯਤਨ ਕਰਨਾ ਹੈ, ਇੱਕ ਦੂਜੇ ਦਾ ਸਾਥ ਦੇਣਾ ਪਤੀ ਪਰਮੇਸ਼ਰ ਦੇ ਨੇੜੇ ਹੋਣ ਦੇ ਲਈ।
ਜਿਨ੍ਹਾਂ ਦਾ anand karaj ਹੋ ਚੁੱਕੇ ਹੈ ਜਾਂ ਜਿਨ੍ਹਾਂ ਦਾ ਹੋਣਾ, ਆਪਾਂ ਸਾਰੇ ਸਿੱਖੀਆਂ ਨੂੰ ਅੰਦਰ ਲੈ ਕੇ ਜਾਈਏ। ਦੋਨੋਂ ਪਤੀ ਪਤਨੀ ਨੇ ਇੱਕ ਦੂਜੇ ਦਾ ਸਾਥ ਦੇਣਾ ਗੁਰੂ ਨਾਨਕ ਦੇ ਬਚਨਾਂ ਨੂੰ ਕਮਾਉਣ ਦੇ ਲਈ। ਇਹ ਜਦੋਂ ਚਾਰ ਵਾਰ ਪਰਿਕ੍ਰਮਾ ਹੁੰਦੀ ਹੈ ਨਾ, ਅਸੀਂ ਪ੍ਰਣ ਕਰਦੇ ਹਾਂ, ਗੁਰੂ ਜੀ ਅੱਜ ਤੋਂ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ ਕਿ ਅਸੀਂ ਤੁਹਾਡੇ ਲਾਇਕ ਬਣ ਜਾਈਏ, ਤੁਹਾਡੇ ਲਾਇਕ ਪੁੱਤਰ ਧੀਆਂ ਬਣ ਕੇ ਸ਼ਰਨ ਵਿੱਚ ਆ ਜਾਈਏ। ਸਤਿਗੁਰੂ ਜੀ ਸਾਡੇ ਤੇ ਰਹਿਮਤ ਕਰਿਓ, ਆਪਣਾ ਪੱਲਾ ਫੜਾ ਕੇ ਰੱਖਿਓ। ਦੋਨਾਂ ਨੇ ਬੈਠ ਕੇ ਨਿਤਨੇਮ ਕਰਨਾ। ਜਦੋਂ ਇੱਕ ਸਿੱਖ ਹੁੰਦਾ ਹੈ ਨਾ, ਇੱਕ ਜਾਣਾ ਹੁੰਦਾ, ਉਹਨੂੰ ਸਿੱਖ ਕਹਿੰਦੇ ਨੇ। ਪਰ ਜੇ ਦੋ ਜਾਣੇ ਹੋ ਜਾਣ, ਉਹਨੂੰ ਸੰਗਤ ਕਿਹਾ ਜਾਂਦਾ ਹੈ। ਸਿੱਖ ਧਰਮ ਦੇ ਵਿੱਚ ਇਹ ਗੱਲ ਸਮਝਾਈ ਆ, ਪੁੱਤ ਸੰਗਤ ਕਰਨੀ ਬੜੀ ਜ਼ਰੂਰੀ ਆ। ਸਤਿਗੁਰੂ ਜੀ ਨੇ ਸਾਡੇ ਘਰਾਂ ਵਿੱਚ ਹੀ ਸੰਗਤ ਬਣਾ ਦਿੱਤੀ, ਦੋ ਜਾਣੇ ਇਕੱਤਰ ਕਰ ਦਿੱਤੇ, ਦੋ ਜਾਣੇ ਸੰਗਤ ਦਾ ਰੂਪ ਨੇ। ਜਦੋਂ ਘਰੇ ਬੈਠ ਕੇ ਪਤੀ ਪਤਨੀ ਜਪਜੀ ਸਾਹਿਬ ਦਾ ਪਾਠ ਕਰਦੇ ਆ ਨਾ, ਸੋਦਰ ਦਾ ਪਾਠ ਕਰਦੇ ਨੇ, ਸਹਿਜ ਪਾਠ ਕਰਦੇ ਨੇ, ਉਹ ਸੰਗਤ ਕਰ ਰਹੇ ਨੇ। ਤੇ ਜਿਹੜੇ ਸੰਗਤ ਕਰਦੇ ਆ ਨਾ, ਉਹ ਤਰ ਜਾਂਦੇ ਨੇ। ਜਿਨ੍ਹਾਂ ਨੂੰ ਸਤ ਸੰਗਤ ਮਿਲ ਜਾਂਦੀ ਹੈ, ਉਹ ਤਰ ਜਾਂਦੇ ਨੇ। ਗੁਰੂ ਅਰਜਨ ਸਾਹਿਬ ਜੀ ਸਮਝਾਉਂਦੇ ਨੇ, ਸੁੱਕਿਆ ਹੋਵੇ ਨਾ, ਮਨ ਮੁਰਝਾਇਆ ਹੋਵੇ, ਉਹਦੇ ਅੰਦਰ ਵੀ ਹਰਿਆਵਲ ਆ ਜਾਂਦੀ ਆ ਸਤ ਸੰਗਤ ਕਰਕੇ। ਤੇ ਗੁਰੂ ਜੀ ਕਿੱਡੀ ਕਿਰਪਾ ਕਰਦੇ ਨੇ, ਪੁੱਤ ਤੂੰ ਘਰੇ ਵੀ ਸਤ ਸੰਗਤ ਕਰ ਸਕਦਾ। ਪਤੀ ਪਤਨੀ ਇਕੱਠੇ ਬੈਠ ਕੇ ਆਪਣੇ ਸੱਭਿਆਚਾਰ ਨੂੰ ਪਹਿਚਾਣ ਲੈਣ। ਸਾਡਾ ਸੱਭਿਆਚਾਰ ਕੀ ਹੈ? ਗਿੱਧਾ, ਭੰਗੜਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਇਹ ਸਾਡਾ ਸੱਭਿਆਚਾਰ ਨਹੀਂ। ਹਾਂ ਠੀਕ ਹੈ, ਇਹ ਪੰਜਾਬ ਦਾ ਸੱਭਿਆਚਾਰ ਹੋ ਸਕਦਾ ਹੈ, ਕਿਉਂਕਿ ਪੰਜਾਬ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਵੀ ਸੀ, ਪਰ ਸਿੱਖੀ ਦਾ ਸੱਭਿਆਚਾਰ ਨਹੀਂ ਹੈ। ਸਿੱਖੀ ਦਾ ਸੱਭਿਆਚਾਰ ਕੀ ਹੈ? ਭਾਈ ਕਾਹਨ ਸਿੰਘ ਨਾਭਾ ਜੀ ਨੇ ਕਿਸੇ ਕਵੀ ਦੇ ਬੋਲ ਲਿਖੇ ਨੇ, ਸਿੱਖਾ ਤੂੰ ਆਪਣੇ ਸੱਭਿਆਚਾਰ ਨੂੰ ਪਹਿਚਾਣ, ਤੇਰਾ ਸੱਭਿਆਚਾਰ ਕੀ ਹੈ? ਸਿੱਖ ਸਿੱਖਣੀ ਮਿਲ ਬਹੈ, ਚਰਚਾ ਕਰੈ ਅਪਾਰ, ਭਜਨ ਸਖਾਵੈ ਪੁੱਤਰ ਕੋ, ਨਿਤ ਭਜ ਬਾਰੰਬਾਰ। ਸਿੱਖ ਤੇ ਸਿੱਖਣੀ ਇਕੱਠੇ ਹੋ ਕੇ ਬਹਿ ਜਾਣ ਤੇ ਮਾਲਕ ਜੀ ਦੀ ਇਬਾਦਤ ਕਰਨ, ਬੰਦਗੀ ਕਰਨ, ਚਰਚਾ ਕਰੈ ਅਪਾਰ, ਅਪਾਰ ਪ੍ਰਭੂ ਦੇ ਬਾਰੇ ਗੱਲਬਾਤ ਕਰਨ, ਉਹਦੇ ਗੁਣ ਗਾਉਣ ਤੇ ਫਿਰ ਆਪਣੇ ਬੱਚਿਆਂ ਨੂੰ ਆਵਾਜ਼ ਦੇਣ, ਬੱਚਿਆਂ ਨੂੰ ਆਵਾਜ਼ ਦੇ ਕੇ ਸਮਝਾਉਣ, ਪੁੱਤ ਗੁਰੂ ਨਾਨਕ ਸਾਹਿਬ ਜੀ ਇੱਦਾਂ ਸਮਝਾਉਂਦੇ ਨੇ, ਗੁਰੂ ਜੀ ਨੇ ਆਹ ਪੌੜੀ ਵਿੱਚ ਆਹ ਬਚਨ ਕਹੇ ਨੇ। ਤੇ ਬਾਅਦ ਵਿੱਚ ਉਹਨਾਂ ਨੂੰ ਪੁੱਛੀਏ ਵੀ ਜੋ ਕੱਲ੍ਹ ਸਮਝਾਇਆ ਸੀ ਯਾਦ ਹੈ? ਆਹ ਸਾਡਾ ਸੱਭਿਆਚਾਰ ਹੈ, ਇਸ ਸੱਭਿਆਚਾਰ ਨੂੰ ਪਹਿਚਾਣ ਲਈਏ, ਬਾਣੀ ਨੂੰ ਜੀਵਨ ਦਾ ਆਧਾਰ ਬਣਾ ਕੇ ਚੱਲੀਏ, ਫਿਰ ਵੇਖਿਓ ਕਿਵੇਂ ਬਖਸ਼ਾਂ ਹੁੰਦੀਆਂ ਨੇ। ਸੱਚ ਕਰਕੇ ਜਾਣਿਓ, ਜਿਨ੍ਹਾਂ ਨੇ ਦੋਸਤੀ ਕੀਤੀ ਹੈ ਨਾ ਰੱਬ ਜੀ ਦੇ ਨਾਲ, ਗੁਰੂ ਜੀ ਕਹਿੰਦੇ ਉਹਨਾਂ ਨੂੰ ਕਮੀ ਨਹੀਂ ਰਹਿ ਜਾਂਦੀ ਕਿਸੇ ਚੀਜ਼ ਦੀ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਕਾਹਦੀ ਕਮੀ ਹੈ ਉਹਨਾਂ ਨੂੰ? ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸੋ ਕੋਸ਼ਿਸ਼ ਕਰੀਏ ਜਿੱਥੇ ਆਪਾਂ ਆਪਣੇ ਘਰਾਂ ਵਿੱਚ ਕੀਮਤੀ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਹਾਂ ਨਾ, ਜਦੋਂ ਬੱਚਿਆਂ ਦਾ ਵਿਆਹ ਹੁੰਦਾ ਹੈ, ਬਹੁਤ ਕੀਮਤੀ ਚੀਜ਼ਾਂ ਆਪਾਂ ਘਰਾਂ ਵਿੱਚ ਲਿਆਉਂਦੇ ਹਾਂ, ਸੰਭਾਲਦੇ ਹਾਂ, ਇੱਥੋਂ ਤੱਕ ਘਰਾਂ ਨੂੰ ਵੀ ਆਪਾਂ ਸਹੀ ਢੰਗ ਦੇ ਨਾਲ ਸਵਾਰਦੇ ਹਾਂ, ਰੰਗ ਰੋਗਨ ਕਰਵਾਉਂਦੇ ਹਾਂ, ਹਰ ਇੱਕ ਫਰਨੀਚਰ ਰੱਖਣ ਦੇ ਲਈ ਕਮਰਾ ਤਿਆਰ ਕਰਦੇ ਹਾਂ। ਜਿੱਥੇ ਬੱਚਿਆਂ ਦੇ ਲਈ ਬਾਕੀ ਸਮਾਨ ਦੀ ਤਿਆਰੀ ਕੀਤੀ ਜਾਂਦੀ ਹੈ ਨਾ, ਦੋਵੇਂ ਪਰਿਵਾਰ ਮਿਲ ਕੇ ਵਰਤੋਂ ਵਾਲੀਆਂ ਚੀਜ਼ਾਂ ਬੱਚਿਆਂ ਨੂੰ ਲੈ ਕੇ ਦਿੰਦੇ ਨੇ ਜੋ ਲੋੜੀਂਦੀਆਂ ਨੇ, ਉੱਥੇ ਬੱਚਿਆਂ ਨੂੰ ਬਾਣੀ ਦੀਆਂ ਪੋਥੀਆਂ ਵੀ ਜ਼ਰੂਰ ਦਿਆ ਕਰੀਏ। ਇਹ ਬਹੁਤ ਵੱਡਾ ਖਜ਼ਾਨਾ ਹੈ। ਜਿਵੇਂ ਆਪਾਂ ਸੋਨੇ ਚਾਂਦੀ ਨੂੰ ਸੰਭਾਲਦੇ ਹਾਂ ਨਾ, ਉਸੇ ਤਰ੍ਹਾਂ ਇਸ ਖਜ਼ਾਨੇ ਨੂੰ, ਇਹ ਖਜ਼ਾਨਾ ਤੇ ਸੋਨੇ ਚਾਂਦੀ ਤੋਂ ਵੀ ਵੱਧ ਕੀਮਤੀ ਆ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਆਹ ਖਜ਼ਾਨਾ ਵੀ ਦਈਏ, ਪਿਓ ਦਾਦੇ ਦਾ ਖਜ਼ਾਨਾ ਹੈ, ਬਾਬੇ ਨਾਨਕ ਦਾ, ਧੰਨ ਗੁਰੂ ਅੰਗਦ ਸਾਹਿਬ ਜੀ ਦਾ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਭੱਟ ਸਾਹਿਬਾਨ, ਧੰਨ ਭਗਤ ਸਾਹਿਬਾਨ, ਧੰਨ ਗੁਰਸਿੱਖ। ਲੈ ਕੇ ਜਾਈਏ ਇਸ ਖਜ਼ਾਨੇ ਨੂੰ। ਪਰ ਮਾਫ ਕਰਨਾ, ਅਸੀਂ ਘਰਾਂ ਵਿੱਚ ਹਰ ਇੱਕ ਚੀਜ਼ ਲਈ ਜਗ੍ਹਾ ਬਣਾ ਲੈਂਦੇ ਹਾਂ, ਪਰ ਇਸ ਖਜ਼ਾਨੇ ਨੂੰ ਸਾਂਭਣ ਲਈ ਕੋਈ ਜਗ੍ਹਾ ਹੀ ਨਹੀਂ ਹੁੰਦੀ।